ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਦੀਨ ਦੁਨੀਆ ਦੇ ਮਾਲਕ, ਤਖਤਾਂ ਤੇ ਸਵਾਏ ਮਾਨ, ਸਰਬ ਸਾਂਝੀਵਾਲਤਾ ਦੇ ਰਹਿਬਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਅਤੇ ਪਵਿੱਤਰ, ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਸੁਭਾਗੀਆਂ ਘੜੀਆਂ ਸਾਹਿਬ ਨੇ ਬਖਸ਼ਿਸ਼ ਕੀਤੀਆਂ ਨੇ। ਅੱਜ ਦਾ ਪਾਵਨ ਵਚਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਸ਼ਰਵਣ ਕਰਵਾ ਰਹੇ ਨੇ। ਇਹ ਪਾਵਨ ਵਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 671 ਤੇ ਅੰਕਿਤ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰਿਓ। ਇੱਕ ਇੱਕ ਵਚਨ ਬੜਾ ਅਮੋਲਕ ਹੈ ਸਾਹਿਬ ਜੀ ਦੀ ਪਾਵਨ ਬਾਣੀ ਦਾ। ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਯਤਨ ਕਰੀਏ ਲਾਗੂ ਕਰਨ ਦਾ, ਤਾਂ ਤੇ ਜਿਹੜਾ ਅਮੋਲਕ ਆ ਸਾਨੂੰ ਮਨੁੱਖਾ ਜੀਵਨ ਮਿਲਿਆ, ਇਹ ਸਫਲਾ ਹੋ ਜਾਵੇ। ਪਾਤਸ਼ਾਹ ਜੀ ਵਚਨ ਕਰ ਰਹੇ ਨੇ, ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਜਬ ਤੇ ਦਰਸ਼ਨ ਭੇਟੇ ਸਾਧੂ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਹੇ ਭਾਈ, ਜਦੋਂ ਤੋਂ ਗੁਰੂ ਦੇ ਦਰਸ਼ਨ ਪ੍ਰਾਪਤ ਹੋਏ, ਜਦੋਂ ਤੋਂ ਗੁਰੂ ਦੇ ਨਾਲ ਮਿਲਾਪ ਹੋਇਆ, ਤੇ ਸਾਹਿਬ ਜੀ ਕਹਿੰਦੇ ਭਲੇ ਦਿਨ ਓਏ ਆਏ, ਮੇਰੇ ਇਹੋ ਜਿਹੇ ਚੰਗੇ ਦਿਨ ਆ ਗਏ ਕਿ ਸਤਿਗੁਰੂ ਦਾ ਮਿਲਾਪ ਹੋ ਗਿਆ, ਪਰਮੇਸ਼ਰ ਦਾ ਮਿਲਾਪ ਹੋਇਆ। ਇਹ ਕਿਸ ਭਾਵ ਦੇ ਵਿੱਚ ਪਾਤਸ਼ਾਹ ਜੀ ਵਚਨ ਕਰ ਰਹੇ ਨੇ, ਸੁਣਿਓ। ਗੁਰੂ ਦਾ ਮਿਲਾਪ ਪਰਮੇਸ਼ਰ ਦੀ ਪ੍ਰਾਪਤੀ ਕਰਾ ਦਿੰਦਾ। ਪਰਮਾਤਮਾ ਦੀ ਪ੍ਰਾਪਤੀ ਦੁਆਰਾ ਮਨੁੱਖ ਦੇ ਅੰਦਰ ਰੂਹਾਨੀਅਤ ਪੈਦਾ ਹੋ ਜਾਂਦੀ ਹੈ। ਗੁਰੂ ਦੇ ਮਿਲਾਪ ਦੇ ਵਿੱਚ ਐਸੀ ਬਰਕਤ ਹੈ, ਗੁਰੂ ਦੇ ਦਰਸ਼ਨਾਂ ਦੇ ਵਿੱਚ ਐਸੀ ਬਰਕਤ ਹੈ, ਜਿਹੜਾ ਗੁਰੂ ਦੇ ਦਰਸ਼ਨ ਕਰਦਾ ਹੈ ਨਾ, ਸਤਿਗੁਰੂ ਦੇ ਉਪਦੇਸ਼ ਨੂੰ ਦ੍ਰਿੜ ਕਰ ਲੈਂਦਾ। ਤੇ ਸਾਹਿਬ ਜੀ ਕਹਿੰਦੇ ਉਹਦੇ ਦਿਨ ਤੇ ਕੀ ਹਰ ਇੱਕ ਸਾਹ ਵੀ ਭਲਾ ਹੈ, ਸਫਲ ਹੈ। ਉਹਦੇ ਲਈ ਮੂਰਤ ਵੀ ਭਲਾ ਏ, ਉਹਦੇ ਲਈ ਘੜੀ ਵੀ ਭਲੀ ਹੈ, ਉਹਦੇ ਲਈ ਪਲ ਵੀ ਭਲਾ ਏ। ਭਾਵ ਕਿ ਜਿਹੜਾ ਉਹ ਸਵਾਸ ਵੀ ਲੈਂਦਾ ਏ, ਗੁਰੂ ਦੀ ਯਾਦ ਚ ਲੈਂਦਾ, ਭਲਾ ਏ। ਬੋਲੋ ਸਤਨਾਮ। ਗੁਰੂ ਅਰਜਨ ਸਾਹਿਬ ਜੀ ਬਚਨ ਕਰਦੇ ਨੇ, ਕਹਿੰਦੇ ਜਦੋਂ ਦੇ ਗੁਰੂ ਦੇ ਦਰਸ਼ਨ ਹੋਏ ਤੇ ਦਿਨ ਭਲੇ ਆ ਗਏ। ਆਪਾਂ ਵੀ ਨਾ ਦੁਨਿਆਵੀ ਤੌਰ ਤੇ ਦੁਨੀਆ ਦੇ ਲੋਕ ਹਾਂ, ਸੰਸਾਰ ਵਿੱਚ ਵਿਚਰਦੇ ਹਾਂ। ਕੋਈ ਸਾਡਾ ਮਨੋਰਥ ਸਵਰ ਜਾਵੇ, ਕੋਈ ਚੰਗਾ ਕੰਮ ਬਣ ਜਾਵੇ, ਆਪਾਂ ਕਹਿੰਦੇ ਵੀ ਬੜਾ ਵਧੀਆ ਦਿਨ ਲੰਘੇ, ਬੜੇ ਵਧੀਆ ਦਿਨ ਨੇ, ਭਲੇ ਦਿਨ ਨੇ। ਪਰ ਰੱਬ ਦੇ ਪਿਆਰਿਆਂ ਵਾਸਤੇ ਜਿਹੜਾ ਮਾਲਕ ਦੀ ਯਾਦ ਵਿੱਚ ਜੁੜਦਾ, ਜਿਹੜਾ ਪਰਮੇਸ਼ਰ ਦੀ ਉਸਤਤ ਕਰਦਾ ਹੈ, ਉਹ ਕਹਿੰਦਾ ਗੁਰੂ ਦਾ ਮਿਲਾਪ ਹੋਇਆ ਤੇ ਦਿਨ ਬੜਾ ਵਧੀਆ। ਬੋਲੋ ਸਤਨਾਮ। ਇੱਥੇ ਤਾਂ ਥੋੜਾ ਜਿਹਾ ਧਨ ਖੱਟਿਆ ਤੇ ਉਹ ਕਹਿੰਦਾ ਮੇਰਾ ਦਿਨ ਬੜਾ ਵਧੀਆ। ਕੋਈ ਪਦਾਰਥ ਚੰਗਾ ਮਿਲ ਗਿਆ, ਕਹਿੰਦਾ ਵਾਹ ਵੀ ਅੱਜ ਤੇ ਆਨੰਦ ਆ ਗਿਆ।
ਆਪਾਂ ਕਹਿੰਦੇ ਆ ਨਾ, ਥੋੜਾ ਜਿਹਾ ਗੱਫਾ ਕਿਸੇ ਪਾਸੋਂ ਮਾਇਆ ਦਾ ਆ ਜਾਵੇ, ਕਿਸੇ ਪਦਾਰਥਾਂ ਦਾ ਜਾਵੇ, ਆਪਾਂ ਕਹਿੰਦੇ ਅੱਜ ਦਿਨ ਬੜਾ ਵਧੀਆ ਲੰਘਿਆ ਜੀ, ਭਲਾ ਦਿਨ ਆਇਆ ਅੱਜ। ਪਰ ਜਿਹੜਾ ਰੱਬ ਦੀ ਯਾਦ ਵਿੱਚ ਜੁੜਦਾ ਹੈ, ਜਿਹੜਾ ਮਾਲਕ ਦੀ ਯਾਦ ਵਿੱਚ ਜੁੜਦਾ ਹੈ, ਉਹਦੇ ਵਾਸਤੇ ਸਾਹਿਬ ਜੀ ਕਹਿੰਦੇ ਮਾਲਕ ਦੀ ਯਾਦ ਵਾਲਾ ਦਿਨ ਭਲਾ ਏ। ਉਹਦੇ ਵਾਸਤੇ ਪਰਮੇਸ਼ਰ ਦੀ ਉਸਤਤ ਜਿਹੜਾ ਕਰਦਾ ਉਹਦੇ ਵਾਸਤੇ ਪਲ ਮੂਰਤ ਘੜੀ ਸਾਰੇ ਦਿਨ ਭਲੇ ਨੇ। ਪਰ ਜੁੜਿਆ ਹੋਵੇ ਕੋਈ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਮਰਜੀ ਕਹਿੰਦੇ ਸਰਬ ਵਿਆਪਕ ਪਰਮਾਤਮਾ ਦੀ ਤੈਨੂੰ ਪ੍ਰਾਪਤੀ ਹੋ ਜਾਏਗੀ। ਪਰਮਾਤਮਾ ਦੀ ਸਿਫਤ ਸਲਾਹ ਕਰ। ਮਹਾ ਆਨੰਦ ਸਦਾ ਕਰ ਕੀਰਤਨ, ਸਦਾ ਹੀ ਉਹਦੀ ਉਸਤਤ ਕਰਿਆ ਕਰ, ਸੋਭਾ ਵਡਿਆਈ ਕਰਿਆ ਕਰ ਰੱਬ ਜੀ ਦੀ। ਪੁਰਖ ਵਿਧਾਤਾ ਪਾਏ, ਸਰਬ ਵਿਆਪਕ ਪਰਮਾਤਮਾ ਤੈਨੂੰ ਪ੍ਰਾਪਤ ਹੋ ਜਾਏਗਾ। ਰੱਬ ਜੀ ਦੀ ਪ੍ਰਾਪਤੀ ਕਿੰਨਾਂ ਨੂੰ ਹੁੰਦੀ ਹੈ? ਜਿਹੜੇ ਮਹਾ ਆਨੰਦ ਨਾਲ ਸਦਾ ਉਹਦੀ ਕੀਰਤੀ ਦੇ ਵਿੱਚ ਜੁੜਦੇ ਨੇ, ਉਹਨਾਂ ਨੂੰ ਰੱਬ ਜੀ ਦੀ ਪ੍ਰਾਪਤੀ ਹੋ ਜਾਂਦੀ ਹੈ। ਮਾਲਕ ਦੀ ਉਸਤਤ ਜਿਹੜੇ ਕਰਦੇ ਨੇ। ਸਾਹਿਬ ਜੀ ਕਹਿੰਦੇ ਨੇ, ਅਬ ਮੋਹੇ RAM ਜਸੋ ਮਨ ਗਾਇਓ। ਅਬ ਮੋਹੇ, ਮਹਾਰਾਜ ਜੀ ਕਹਿੰਦੇ ਪਰਮੇਸ਼ਰ ਦੀ ਸਿਫਤ, ਮਾਲਕ ਦਾ ਜਸ, ਹੇ ਭਾਈ ਪੂਰਾ ਗੁਰੂ ਮਿਲ ਗਿਆ ਨਾ, ਇਸ ਵਾਸਤੇ ਉਸ ਦੀ ਕਿਰਪਾ ਨਾਲ ਹੁਣ ਪਰਮਾਤਮਾ ਦੇ ਗੁਣ ਗਾਇਆ ਕਰ, ਉਹਦੀ ਸਿਫਤ ਸਲਾਹ ਆਪਣੇ ਮਨ ਦੇ ਵਿੱਚ ਗਾਉਂਦਾ ਰਹੇ। ਪੂਰਾ ਗੁਰੂ ਮਿਲ ਗਿਆ, ਪੁਰਖ ਵਿਧਾਤਾ ਪਾਏ, ਤੈਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋ ਗਈ, ਹੁਣ ਉਹਦੀ ਸਿਫਤ ਕਰ, ਮਾਲਕ ਦੀ ਉਸਤਤ ਦੇ ਵਿੱਚ ਜੁੜਿਆ ਕਰ। ਅਬ ਮਨ ਅਬ ਮੋਹਿ RAM ਜਸੋ ਮਨ ਗਾਇਓ, ਮਨ ਕਰਕੇ ਗਾ। ਕੋਈ ਵੀ ਕਰਮ ਕਰਦਾ, ਚਾਹੇ ਸੇਵਾ ਵਾਲਾ ਏ, ਚਾਹੇ ਸਿਮਰਨ ਵਾਲਾ ਏ, ਚਾਹੇ ਬਾਣੀ ਪੜ੍ਹਦਾ, ਉਹਦੀ ਉਸਤਤ ਕਰਦਾ ਏ, ਮਨ ਕਰਕੇ ਕਰਿਆ ਕਰ।
ਮਨ ਕਰਕੇ ਮਹਾਰਾਜ ਜੀ ਕਹਿੰਦੇ ਉਹਦਾ ਸਿਮਰਨ ਕਰ। ਕਾਹਦੇ ਵਾਸਤੇ? ਭਇਓ ਪ੍ਰਗਾਸ ਸਦਾ ਸੁਖ ਮਨ ਮੈਂ। ਤੇਰੇ ਮਨ ਦੇ ਅੰਦਰ ਸਦਾ ਸੁਖ ਆਨੰਦ ਬਣੇਗਾ, ਤੇਰੇ ਅੰਦਰ ਸਰਬ ਵਿਆਪਕ ਪਰਮਾਤਮਾ ਦੀ ਜੋਤ ਦਾ ਪ੍ਰਕਾਸ਼ ਹੋਏਗਾ। ਸਤਿਗੁਰ ਪੂਰਾ ਪਾਇਓ, ਪੂਰੇ ਗੁਰੂ ਦੀ ਤੈਨੂੰ ਪ੍ਰਾਪਤੀ ਹੋ ਜਾਏਗੀ ਜੇ ਮਨ ਕਰਕੇ ਕਰੇਗਾ। ਮਹਾਰਾਜ ਜੀ ਕਹਿੰਦੇ ਨੇ ਨਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜਿਹੜੇ ਮਨ ਕਰਕੇ ਨਿਹਕਾਮ ਹੋ ਕੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ, ਉਹਨਾਂ ਨੂੰ ਸੁਆਮੀ ਦੀ, ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਮਾਲਕ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ ਜਿਹੜੇ ਮਨ ਕਰਕੇ ਜੁੜਦੇ ਨੇ। ਉਹਨਾਂ ਦੇ ਕੀਤੇ ਹੋਏ ਕਿੱਲ ਵਿਖ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਕੱਟੇ ਜਾਂਦੇ ਨੇ। ਵਿਕਾਰਾਂ ਰਹਿਤ ਜ਼ਿੰਦਗੀ ਉਹਨਾਂ ਦਾ ਜੀਵਨ ਪਵਿੱਤਰ ਬਣ ਜਾਂਦਾ ਹੈ ਜਿਹੜੇ ਮਨ ਕਰਕੇ ਜੁੜਦੇ ਨੇ। ਇਸੇ ਭਾਵ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਭਇਓ ਪ੍ਰਗਾਸ ਸਦਾ ਸੁਖ ਮਨ ਮੈਂ। ਤੇਰੇ ਮਨ ਦੇ ਵਿੱਚ ਨਿਰੰਕਾਰ ਜੋਤ ਦਾ, ਪਰਮੇਸ਼ਰ ਸਰਬ ਵਿਆਪਕ ਪਰਮਾਤਮਾ ਦੀ ਰੂਹਾਨੀਅਤ ਦਾ ਪ੍ਰਕਾਸ਼ ਹੋਏਗਾ, ਮਨ ਸੁਖੀ ਹੋਏਗਾ ਤੇ ਗੁਰੂ ਦੀ ਪ੍ਰਾਪਤੀ ਹੋ ਜਾਣੀ ਹੈ। ਸਤਿਗੁਰ ਪੂਰਾ ਪਾਇਓ, ਪੂਰੇ ਗੁਰੂ ਦੀ ਪ੍ਰਾਪਤੀ ਹੋਏਗੀ। ਕਿੰਨਾਂ ਨੂੰ ਪ੍ਰਾਪਤੀ ਹੁੰਦੀ ਹੈ? ਰਹਾਉ ਦਾ ਵਿਸਰਾਮ ਦੇ ਕੇ ਗੁਰੂ ਬਾਬਾ ਜੀ ਵਚਨ ਕਰਦੇ ਨੇ, ਕਹਿੰਦੇ ਗੁਣ ਨਿਧਾਨ ਰਿਦ ਭੀਤਰ ਵਸਿਆ। ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਦੇ ਗੁਣਾਂ ਦਾ ਖਜ਼ਾਨਾ ਵਸ ਗਿਆ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਾਲਕ ਜੀ ਦਾ ਨਾਮ ਵਸ ਗਿਆ, ਗੁਰੂ ਦਾ ਉਪਦੇਸ਼ ਵਸ ਗਿਆ। ਰਿੱਧ, ਰਿੱਧ ਕਹਿੰਦੇ ਨੇ ਹਿਰਦੇ ਦੇ ਵਿੱਚ। ਹੁਣ ਗੁਣਾਂ ਦਾ ਖਜ਼ਾਨਾ ਮਾਲਕ ਦੀ ਸਿਫਤ ਸਲਾਹ ਹਿਰਦੇ 'ਚ ਵਸਾਉਣੀ ਬੜੀ ਔਖੀ ਹੈ। ਸੱਚ ਕਰਕੇ ਜਾਣਿਓ, ਆ ਹਿਰਦੇ ਦੇ ਵਿੱਚ ਹੋਰ ਬਹੁਤ ਕੁਝ ਟਿਕਿਆ ਹੋਇਆ। ਕਿਤੇ ਘਰ ਪਰਿਵਾਰ ਦਾ ਮੋਹ, ਧੀਆਂ ਪੁੱਤਰਾਂ ਦਾ ਮੋਹ, ਇੱਧਰ ਉੱਧਰ ਦਾ ਬੇਕਾਰ ਵਿਸੇ ਹੋਰ ਪਦਾਰਥਾਂ ਦੇ ਮੋਹ, ਪਤਾ ਨਹੀਂ ਕੀ ਕੀ ਇਹ ਹਿਰਦੇ ਦੇ ਵਿੱਚ ਟਿਕਾਈ ਫਿਰਦਾ। ਸਾਹਿਬ ਜੀ ਕਹਿੰਦੇ ਕੋਈ ਬਿਰਲਾ ਏ, ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ, ਜਿਹਦਾ ਪਰਮੇਸ਼ਰ ਦੇ ਨਾਲ, ਨਾਰਾਇਣ ਦੇ ਨਾਲ ਚਿੱਤ ਜੁੜਿਆ ਹੋਇਆ। ਕੋਈ ਵਿਰਲਾ ਹੈ ਜਿਹੜਾ ਹਿਰਦੇ ਦੇ ਵਿੱਚ ਮਾਲਕ ਦੀ ਯਾਦ ਨੂੰ ਟਿਕਾ ਕੇ ਰੱਖਦਾ ਏ, ਜਿਹੜਾ ਹਿਰਦੇ ਦੇ ਵਿੱਚ, ਹਿਰਦੇ ਦੇ ਵਿੱਚ ਗੁਣਾਂ ਦਾ ਖਜ਼ਾਨਾ ਮਾਲਕ ਦੀ ਸਿਫਤ ਸਲਾਹ ਹਿਰਦੇ 'ਚ ਵਸਾ ਲੈਂਦਾ। ਮਹਾਰਾਜ ਜੀ ਕਹਿੰਦੇ ਤਾਂ ਦੁੱਖ ਭਰਮ ਭਉ ਭਾਗਾ। ਤਾਂ ਮਹਾਰਾਜ ਜੀ ਕਹਿੰਦੇ ਜੇ ਹਿਰਦੇ 'ਚ ਵਸਾ ਕੇ ਰੱਖਾਂਗੇ ਨਾ ਮਾਲਕ ਦੇ ਗੁਣਾਂ ਨੂੰ, ਤਾਂ ਸਾਡੇ ਭਰਮ ਵੀ, ਦੁੱਖ ਵੀ, ਭਉ ਕਹਿੰਦੇ ਡਰ, ਸਾਰਾ ਕੁਝ ਭੱਜ ਜਾਏਗਾ। ਦੁੱਖ ਕਦੋਂ ਪੈਦਾ ਹੁੰਦੇ ਨੇ? ਜਦੋਂ ਭਰਮ ਪੈਦਾ ਹੁੰਦਾ। ਇੱਕ ਦਿਨ ਵਿਚਾਰ ਕਰ ਰਿਹਾ ਸੀ ਮੈਂ ਆਪ ਜੀ ਦੇ ਨਾਲ, ਭਰਮ ਕਰਕੇ ਡਰ ਲੱਗਦਾ, ਡਰ ਕਰਕੇ ਭਰਮ ਪੈਦਾ ਹੁੰਦਾ, ਭਰਮ ਪੈਦਾ ਹੁੰਦਾ ਤੇ ਬੰਦਾ ਦੁਖੀ ਹੁੰਦਾ। ਭਰਮ ਜਦੋਂ ਪੈਦਾ ਹੋ ਗਿਆ ਨਾ, ਬੰਦਾ ਦੁਖੀ ਹੋਏਗਾ। ਉਹ ਭਰਮ ਦੇ ਵਿੱਚ ਵੀ ਇਹ ਭਰਮ ਤੋਂ ਮੈਂ ਨਿਵਰਤੀ ਕਿਵੇਂ ਕਰਾਂ। ਸੱਚ ਕਰਕੇ ਜਾਣਿਓ, ਜਿਹੜਾ ਤਾਂ ਗੁਰੂ ਗਿਆਨ ਨਾਲ ਜੁੜਿਆ ਹੋਇਆ ਹੈ, ਜਿਹੜਾ ਤਾਂ ਗੁਰੂ ਦੀ ਮੱਤ ਅਨੁਸਾਰ ਜ਼ਿੰਦਗੀ ਜਿਉਂਦਾ, ਉਹ ਤਾਂ ਗੁਰੂ ਦੀ ਮੱਤ ਦੁਆਰਾ ਸਹਿਜੇ ਹੀ ਭਰਮਾਂ ਦੇ ਵਿੱਚੋਂ ਨਿਕਲ ਜਾਂਦਾ। ਨਹੀਂ ਤੇ ਸੱਚ ਕਰਕੇ ਜਾਣਿਓ ਪਿਆਰਿਓ, ਜ਼ਿੰਦਗੀ ਭਰਮਾਂ ਦੇ ਵਿੱਚ ਲੰਘ ਜਾਂਦੀ ਹੈ। ਡਰ ਦੇ ਕਾਰਨ ਕਰਕੇ ਭਰਮਾਂ ਦੇ ਵਿੱਚ ਪਿਆ ਮਨੁੱਖ ਵੱਖ-ਵੱਖ ਤਰ੍ਹਾਂ ਦੀਆਂ ਮਨੌਤਾਂ ਕਰਦਾ, ਵੱਖ-ਵੱਖ ਤਰ੍ਹਾਂ ਦੇ ਪੂਜਾਵਾਂ ਕਰਦਾ, ਵੱਖ-ਵੱਖ ਤਰ੍ਹਾਂ ਦੇ ਕਰਮ ਕਾਂਡ ਕਰਦਾ, ਭਰਮਾਂ ਦੇ ਵਿੱਚ ਜ਼ਿੰਦਗੀ ਖਤਮ ਹੋ ਜਾਂਦੀ ਹੈ। ਭਰਮਾਂ ਦੇ ਵਿੱਚ ਨਿਕਲਣ ਵਾਸਤੇ ਮਹਾਰਾਜ ਜੀ ਵਚਨ ਕਰਦੇ ਨੇ, ਭਰਮ ਦੇ ਵਿੱਚੋਂ ਨਿਕਲਣਾ ਤੇ ਕਰਮ ਵਧੀਆ ਕਰਨਾ ਪੈਣਾ। ਕਰਮ ਵਧੀਆ ਕਰੇਗਾ ਤੇ ਭਰਮਾਂ ਚੋਂ ਨਿਕਲ ਸਕਦਾ। ਕਰਮ ਕੀ ਕਰਨਾ ਹੈ? ਮਹਾਰਾਜ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਦੁਨੀਆ ਦੇ ਵਿੱਚ ਰਹਿ ਕਰਕੇ, ਸੰਸਾਰ ਦੇ ਵਿੱਚ ਰਹਿ ਕਰਕੇ ਮਾਲਕ ਦੇ ਉਪਦੇਸ਼ ਨਾਲ ਜੁੜਿਆ ਕਰ, ਬੰਦਗੀ ਕਰਿਆ ਕਰ। ਪਾਤਸ਼ਾਹ ਜੀ ਕਹਿੰਦੇ ਜੇ ਗੁਰੂ ਉਪਦੇਸ਼ ਦੇ ਨਾਲ ਜੁੜੇਗਾ ਨਾ, ਤੇ ਸਹਿਜੇ ਹੀ ਇਹਨਾਂ ਭਰਮਾਂ ਦੇ ਵਿੱਚੋਂ ਨਿਕਲ ਸਕਦਾ। ਭਲੇ ਦਿਨ ਆਉਣਗੇ ਜਦੋਂ ਤੂੰ ਗੁਰੂ ਦਾ ਮਿਲਾਪ ਹੋਏਗਾ। ਗੁਰੂ ਦੇ ਮਿਲਾਪ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਾਰੀਆਂ ਬਰਕਤਾਂ ਨੇ, ਸਾਰੀਆਂ ਬਖਸ਼ਿਸ਼ਾਂ ਨੇ। ਇਸ ਕਰਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਭਈ ਪ੍ਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗਾ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਅਗੋਚਰ ਅਗੰਮ ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਮਨ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਲੱਗਦਾ ਹੈ, RAM ਨਾਮ ਰੰਗ ਲਾਗਾ। ਜਿਨ੍ਹਾਂ ਦੇ ਕੋਲ ਪਰਮੇਸ਼ਰ ਦਾ ਨਾਮ ਹੈ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਰੰਗ ਲੱਗਿਆ ਹੋਇਆ ਹੈ, ਉਹਨਾਂ ਕੋਲ ਅਗੰਮ ਅਥਾਹ ਇੱਕ ਅਗੋਚਰ ਵਸਤੂ ਹੈ। ਉਹ ਕੀ ਹੈ? ਮਾਲਕ ਦਾ ਨਾਮ।
ਉਹ ਮਾਲਕ ਦੀ ਸਿਫਤ ਸਲਾਹ ਜਿਹੜੀ ਕਿਸੇ ਕੀਮਤ ਤੇ ਮੁੱਲ ਨਹੀਂ ਖਰੀਦੀ ਜਾ ਸਕਦੀ। ਮਾਲਕ ਦੇ ਉਪਦੇਸ਼ ਨੂੰ ਤੁਸੀਂ ਕਿਸੇ ਕੀਮਤ ਤੇ ਮੁੱਲ ਨਹੀਂ ਖਰੀਦ ਸਕਦੇ। ਮਾਲਕ ਦੀ ਸਿੱਖਿਆ ਹੈ ਨਾ ਜਿਹੜੀ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਲਿਆ ਸਕਦੀ ਹੈ। ਜਦੋਂ ਤੁਸੀਂ ਮਾਲਕ ਦੀ ਸਿੱਖਿਆ ਦੁਆਰਾ ਜੀਵਨ ਜਿਉਣ ਦਾ ਯਤਨ ਕਰੋਗੇ। ਮਹਾਰਾਜ ਜੀ ਕਹਿੰਦੇ ਮਾਲਕ ਦੀ ਜਿਹੜੀ ਉਹ ਅਗੰਮ, ਉਹ ਅਗੋਚਰ ਉਹ ਵਸਤੂ ਹੈ ਨਾ, ਮਹਾਰਾਜ ਜੀ ਕਹਿੰਦੇ ਚਿੰਤ ਅਚਿੰਤਾ, ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਮਹਾਰਾਜ ਜੀ ਕਹਿੰਦੇ ਨਾ ਫਿਰ ਕੋਈ ਚਿੰਤਾ ਵਿਆਪਦੀ ਹੈ, ਨਾ ਕੋਈ ਸੋਚ ਵਿਆਪਦੀ ਹੈ, ਨਾ ਕਿਸੇ ਤਰ੍ਹਾਂ ਦਾ ਸੋਗ, ਮਹਾਰਾਜ ਜੀ ਕਹਿੰਦੇ ਨਾ ਕਿਸੇ ਤਰ੍ਹਾਂ ਦਾ ਲੋਭ ਮੋਹ। ਸਾਰੇ ਭਾਵ ਕਿ ਮਾਲਕ ਦੇ ਉਪਦੇਸ਼ ਦੇ ਅੱਗੇ ਸਾਰੇ ਥੱਕ ਹਾਰ ਜਾਂਦੇ ਨੇ, ਕਿਸੇ ਤਰ੍ਹਾਂ ਦੀ ਚਿੰਤਾ ਨਹੀਂ ਵਿਆਪਦੀ। ਜਿਹੜਾ ਮਾਲਕ ਦੇ ਉਪਦੇਸ਼ ਵਿੱਚ ਜੁੜਦਾ ਹੈ, ਗੁਰੂ ਦੇ ਦਰਸ਼ਨਾਂ ਦੀ ਬਰਕਤ ਦੇ ਨਾਲ ਸਾਰੀਆਂ ਚਿੰਤਾ, ਸਾਰੀਆਂ ਸੋਚਾਂ, ਸਾਰੇ ਦੁੱਖ, ਲੋਭ, ਸੋਗ, ਸਾਹਿਬ ਜੀ ਕਹਿੰਦੇ ਮੋਹ, ਥਾਕਾ ਭਾਵ ਕੇ ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਹਨ। ਕਿੰਨਾਂ ਦੇ ਖਤਮ ਹੋਣਗੇ? ਜਿਨ੍ਹਾਂ ਦੇ ਮਨ ਨੂੰ ਪਰਮੇਸ਼ਰ ਦਾ ਨਾਮ ਰੰਗ ਲੱਗਿਆ ਹੋਇਆ। ਨਹੀਂ ਤੇ ਸੱਚ ਕਰਕੇ ਇੱਕ ਭਰਮ ਦੇ ਵਿੱਚੋਂ ਨਿਕਲਣਾ ਬੜਾ ਔਖਾ ਹੈ। ਕੋਈ ਇੱਕ ਭਰਮ ਪੈ ਜਾਵੇ ਨਾ, ਚਾਹੇ ਉਹ ਦਿਨ ਦਾ ਹੋਵੇ, ਚਾਹੇ ਕਿਸੇ ਤਿਉਹਾਰ ਦਾ ਹੋਵੇ, ਉਹ ਭਰਮ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੈ। ਨਿਕਲਿਆ ਤਾਂ ਜਾਏਗਾ ਜੇ ਗੁਰੂ ਦੇ ਉਪਦੇਸ਼ ਦੀ ਬਰਕਤ ਤੇਰੇ ਕੋਲ ਹੋਏਗੀ, ਜੇ ਤੇਰੇ ਕੋਲ ਪਰਪੱਕਤਾ ਹੋਏਗੀ, ਜੇ ਗੁਰੂ ਦੇ ਬਚਨਾਂ ਤੇ ਦ੍ਰਿੜ ਵਿਸ਼ਵਾਸ ਹੋਏਗਾ। ਜਿੰਨਾ ਚਿਰ ਗੁਰੂ ਦੇ ਬਚਨਾਂ ਤੇ ਦ੍ਰਿੜ ਵਿਸ਼ਵਾਸ ਨਹੀਂ, ਪਰਪੱਕਤਾ ਨਹੀਂ, ਆਤਮ ਵਿਸ਼ਵਾਸ ਨਹੀਂ ਤੇਰੇ ਅੰਦਰ, ਓਨਾ ਚਿਰ ਤੂੰ ਇੱਕ ਭਰਮ ਚੋਂ ਨਿਕਲ ਨਹੀਂ ਸਕਦਾ। ਭਰਮ ਤੇ ਜਿਸ ਸੰਸਾਰ ਦੇ ਵਿੱਚ ਬਹੁਤ ਨੇ, ਬੜੇ ਤਰ੍ਹਾਂ ਦੇ ਭਰਮ ਨੇ, ਸੱਚ ਕਰਕੇ ਜਾਣਿਓ ਬੜੇ ਤਰ੍ਹਾਂ ਦੇ ਭਰਮ ਨੇ। ਇੱਥੇ ਪ੍ਰਾਨੀ ਮਾਫ ਕਰਨਾ ਚੜ੍ਹਾਈ ਕਰ ਜਾਵੇ ਨਾ, ਇੱਥੇ ਦਿਨਾਂ ਦੇ ਵਹਿਮ ਕਰੀ ਜਾਂਦੇ ਨੇ। ਕੋਈ ਕਹਿੰਦਾ ਅਜੇ ਅਸਤਾਂ ਦੀ ਰਸਮ ਕਰਨੀ ਹੋਵੇ ਜਾਂ ਭੋਗ ਦਾ ਦਿਨ ਰੱਖਣਾ ਹੋਵੇ ਨਾ, ਕਹਿਣਗੇ ਕੋਈ ਕਹਿੰਦਾ ਲੈ ਸ਼ਨੀਵਾਰ ਨੂੰ ਨਹੀਂ ਪਾਈਦਾ, ਕੋਈ ਕਹਿੰਦਾ ਸੋਮਵਾਰ ਨੂੰ। ਦਿਨ ਮਹਾਰਾਜ ਜੀ ਕਹਿੰਦੇ ਸਾਰੇ ਰੱਬ ਦੇ ਨੇ, ਬੋਲੋ ਸਤਨਾਮ। ਭਰਮ ਆ ਨਾ, ਕਿਹਨੇ ਪਾਇਆ ਭਰਮ? ਮਨੁੱਖ ਨੇ ਭਰਮ ਪੈਦਾ ਕੀਤਾ। ਪੈਦਾ ਮਨੁੱਖ ਨੇ ਕੀਤਾ ਭਰਮ, ਤੇ ਪੈ ਵੀ ਭਰਮ ਚ ਮਨੁੱਖ ਹੀ ਰਿਹਾ ਹੈ, ਬੋਲੋ ਸਤਨਾਮ।
ਪੁਜਾਰੀ ਲੋਕਾਂ ਨੇ ਭਰਮ ਪੈਦਾ ਕਰ ਦਿੱਤਾ ਨਾ, ਤੇ ਪੁਜਾਰੀ ਦੇ ਜਾਲ ਵਿੱਚ ਬੰਦਾ ਫਸ ਗਿਆ। ਉਹ ਕਹਿੰਦਾ ਵੀ ਨਾ, ਸ਼ਨੀਵਾਰ ਨੂੰ ਆਹ ਕੰਮ ਨਹੀਂ ਕਰੀਦਾ, ਸੋਮਵਾਰ ਨੂੰ ਆਹ ਕੰਮ ਨਹੀਂ ਕਰੀਦਾ। ਮਹਾਰਾਜ ਜੀ ਕੀ ਕਹਿੰਦੇ ਨੇ? ਬੇਦਸ ਮਾਹਾ ਰਾਤੀ ਰੁੱਤੀ ਥਿੱਤੀ ਬਾਰ ਭਲੇ। ਬੇਦਸ, ਬੇ ਦਾ ਅਰਥ ਹੈ ਦੋ, 10 ਮਾਹ ਕਹਿੰਦੇ 12 ਮਹੀਨੇ, 10 ਤੇ 2 12 ਮਹੀਨੇ, ਬੇਦਸ ਮਾਹਾ ਰਾਤੀ ਰੁੱਤੀ, ਰੁੱਤਾਂ 6 ਮਹੀਨਿਆਂ ਬਾਅਦ ਬਦਲਦੀਆਂ ਰਹਿੰਦੀਆਂ। ਰਾਤੀ ਰੁੱਤੀ ਥਿੱਤੀ, ਥਿੱਤੀ ਤਰੀਕਾਂ ਨੂੰ ਕਿਹਾ, ਬਾਰ ਬਾਰ ਕਹਿੰਦੇ ਨੇ ਆ ਦਿਨ। ਮਹਾਰਾਜ ਕਹਿੰਦੇ ਸਾਰੇ ਭਲੇ ਹੀ ਨੇ। ਬੋਲੋ ਸਤਨਾਮ। ਜਿਹੜੇ ਪਰਮੇਸ਼ਰ ਦੀ ਯਾਦ ਵਿੱਚ ਗੁਜ਼ਰ ਜਾਣ, ਉਮਰ ਉਹ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ ਉਹ ਉਮਰ ਲੇਖੇ ਵਿੱਚ ਹੈ, ਦਿਨ ਜਿਹੜਾ ਮਰਜ਼ੀ ਹੋਵੇ। ਇੱਥੇ ਤੇ ਦਿਨਾਂ ਦਾ ਕਈ ਵਾਰੀ ਕੇਸੀ ਇਸ਼ਨਾਨ ਕਰਨਾ ਹੋਵੇ, ਉੱਥੇ ਵਹਿਮ ਪਾ ਲੈਣਗੇ, ਫਲਾਨਾ ਦਿਨ ਆ ਗਿਆ, ਕੇਸ ਨਹੀਂ ਧੋਈਦੇ, ਕੱਪੜੇ ਨਹੀਂ ਧੋਈਦੇ, ਆਹ ਨਹੀਂ ਕਰੀਦਾ, ਵਾਹ ਨਹੀਂ ਕਰੀਦਾ। ਭਾਵ ਕਿ ਮੈਂ ਬੇਨਤੀ ਕਰ ਰਿਹਾ ਸਾਂ ਵੀ ਗੁਰੂ ਦੇ ਉਪਦੇਸ਼ ਤੋਂ ਬਿਨਾਂ ਤਾਂ ਇੱਕ ਭਰਮ ਚੋਂ ਨਿਕਲਣਾ ਬਹੁਤ ਔਖਾ। ਦੁਨੀਆ ਤੇ ਤਾਂ ਭਰਮ ਬਹੁਤ ਨੇ, ਸੰਸਾਰ 'ਚ ਤਾਂ ਪੁਜਾਰੀ ਲੋਕਾਂ ਨੇ ਭਰਮਾਂ ਦਾ ਜਾਲ ਵਸਾਇਆ ਪਿਆ, ਪਤਾ ਨਹੀਂ ਕਿੰਨੇ ਕੁ ਭਰਮ ਨੇਗੇ। ਇੱਕ ਭਰਮ ਚੋਂ ਨਿਕਲਣਾ ਬਹੁਤ ਔਖਾ ਹੈ। ਮਹਾਰਾਜ ਜੀ ਵਚਨ ਕਰਦੇ ਨੇ ਥਿੱਤੀ ਗੌੜੀ ਦੇ ਵਿੱਚ, ਕਹਿੰਦੇ ਜਿਹੜਾ ਭਰਮਾਂ ਕਰਦਾ ਦਿਨਾਂ ਦਾ, ਤਰੀਕਾਂ ਦਾ, ਵਾਰਾਂ ਦਾ, ਮਹੀਨਿਆਂ ਦਾ, ਕਈ ਮਹੀਨਿਆਂ ਨੂੰ ਵੀ ਮਾੜਾ ਗਿਣਦੇ ਪੁਜਾਰੀ ਲੋਕ ਨਾ, ਇੱਕ ਮਹੀਨਾ ਚੜ੍ਹਦਾ ਹੁੰਦਾ, ਕਹਿੰਦੇ ਇਹ ਮਾੜਾ ਮਹੀਨਾ ਚੜ੍ਹ ਗਿਆ, ਮਹੀਨਾ ਵੀ ਮਾੜਾ, ਕਦੇ ਮਹੀਨਾ ਮਾੜਾ ਹੋਇਆ? ਮਹਾਰਾਜ ਜੀ ਆ ਪਿੱਛੇ ਮੇਰਾ ਖਿਆਲ ਸਾਵਣ ਦਾ ਮਹੀਨਾ ਲੰਘਿਆ। ਬੜਾ ਤਰ੍ਹਾਂ ਦਾ ਇਹ ਸੰਸਾਰ ਦੇ ਵਿੱਚ ਵਹਿਮ ਆ। ਕਈ ਕਹਿਣਗੇ ਸਾਉਣ ਦੇ ਵਿੱਚ ਕੋਈ ਕਹਿੰਦਾ ਮੰਜਾ ਨਹੀਂ ਬੁਣੀਦਾ, ਕੋਈ ਕੁਝ, ਕੋਈ ਕੱਤਕ ਦੇ ਮਹੀਨੇ ਨੂੰ ਮਾੜਾ ਕਹਿੰਦਾ। ਮਹਾਰਾਜ ਜੀ ਕਹਿੰਦੇ ਕੱਤਕ ਕਰਮ ਕਮਾਵਦੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਸਾਵਣ ਦੇ ਮਹੀਨੇ ਨੂੰ ਵੀ ਕਈ ਮਾੜਾ ਗਿਣਦੇ ਨੇ। ਮਹਾਰਾਜ ਜੀ ਕਹਿੰਦੇ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਹਾਰਾਜ ਕਹਿੰਦੇ ਉਹਨਾਂ ਵਾਸਤੇ ਸਾਵਣ ਦਾ ਮਹੀਨਾ ਭਲਾ ਏ ਜਿਹੜੇ ਮਾਲਕ ਦੇ ਚਰਨਾਂ ਦੇ ਵਿੱਚ ਜੁੜੇ ਹੋਏ ਨੇ, ਪਰਮੇਸ਼ਰ ਦੀ ਉਸਤਤ ਕਰਦੇ ਨੇ। ਤੇ ਪਾਤਸ਼ਾਹ ਜੀ ਉਹਨਾਂ ਨੂੰ ਮੂਰਖ ਕਹਿੰਦੇ ਨੇ, ਉਹਨਾਂ ਨੂੰ ਕਮਲੇ ਕਹਿੰਦੇ ਨੇ, ਕਹਿੰਦੇ ਜਿਹੜਾ ਦਿਨਾਂ ਦੇ ਤੇ ਵਾਰਾਂ ਦਾ ਵਹਿਮ ਕਰਦਾ। ਮਹਾਰਾਜ ਜੀ ਕਹਿੰਦੇ ਨੇ ਪਾਵਨ ਬਾਣੀ ਦਾ ਵਚਨ ਹੈ, ਥਿੱਤੀ ਬਾਰ ਸੇਵੈ ਮੁਗਧ ਗਵਾਰ। ਮਹਾਰਾਜ ਜੀ ਕਹਿੰਦੇ ਜਿਹੜਾ ਤਰੀਕਾਂ ਦਾ ਤੇ ਵਾਰਾਂ ਦਾ ਵਹਿਮ ਕਰਦਾ ਉਹ ਤੇ ਮੂਰਖ ਤੇ ਕਮਲਾ ਹੁੰਦਾ। ਬੋਲੋ ਸਤਨਾਮ। ਥਿੱਤੀ ਬਾਰ ਸੇਵੈ ਮੁਗਧ ਗਵਾਰ। ਸਾਰੇ ਦਿਨ, ਸਾਰੇ ਬਾਰ, ਮਹੀਨੇ ਇਹ ਪਰਮੇਸ਼ਰ ਦੇ ਬਣਾਏ ਹੋਏ ਨੇ, ਮਾਲਕ ਦੇ ਰੰਗ ਨੇ। ਉਹਦੇ ਉਪਦੇਸ਼ ਦੇ ਵਿੱਚ ਜੁੜ ਕਰਕੇ ਜਿਹੜਾ ਜ਼ਿੰਦਗੀ ਜਿਉਂਦਾ ਨਾ, ਮਹਾਰਾਜ ਜੀ ਕਹਿੰਦੇ ਚਿੰਤ ਅਚਿੰਤਾ ਸੋਚ ਅਸੋਚਾ ਸੋਗ ਲੋਭ ਮੋਹ ਥਾਕਾ, ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਨੇ, ਸੋਚਾਂ ਮਿਟ ਜਾਂਦੀਆਂ ਨੇ, ਸੋਗ ਲੋਭ ਮੋਹ ਸਾਰਾ ਕੁਝ ਖਤਮ ਹੋ ਜਾਂਦਾ। ਕਿੰਨਾਂ ਨੂੰ ਭਾਈ? RAM ਨਾਮ ਰੰਗ ਲਾਗਾ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਮਾਲਕ ਦਾ, ਪਰਮੇਸ਼ਰ ਦਾ, ਮਹਾਰਾਜ ਜੀ ਕਹਿੰਦੇ ਨਾਮ ਦਾ ਰੰਗ ਲੱਗ ਗਿਆ। ਵਾਹਿਗੁਰੂ ਜੀ ਕਿਰਪਾ ਕਰ ਦੇਣ। ਬੇਨਤੀ ਕਰਿਆ ਕਰੀਏ, ਸੱਚੇ ਪਾਤਸ਼ਾਹ ਸੰਸਾਰੀ ਭਰਮ ਬਹੁਤ ਨੇ, ਬੜੇ ਤਰ੍ਹਾਂ ਦੇ ਜੰਜਾਲ ਹਨ, ਕਿਰਪਾ ਕਰਿਓ, ਐਸਾ ਗੁਰ ਉਪਦੇਸ਼ ਦੇ ਦਿਓ, ਐਸੀ ਰਹਿਮਤ ਕਰ ਦਿਓ, ਜਿਹੜਾ ਵੀ ਭਰਮ ਪੈਦਾ ਹੋਵੇ ਉਹਦੇ ਵਿੱਚੋਂ ਮੈਂ ਨਿਕਲ ਸਕਾਂ। ਆਪ ਜੀ ਦਾ ਉਪਦੇਸ਼, ਆਪ ਜੀ ਦੀ ਬਾਣੀ ਦਾ ਉਪਦੇਸ਼ ਮੇਰੇ ਹਿਰਦੇ 'ਚ ਵਸ ਜਾਵੇ। ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਨਾ ਗੁਰਬਾਣੀ ਦਾ ਉਪਦੇਸ਼, ਉਹ ਗੁਰਬਾਣੀ ਦੀ ਕਸਵੱਟੀ ਦੁਆਰਾ ਆਪਣਾ ਜੀਵਨ ਜਿਉਂਦੇ ਨੇ। ਉਹਨਾਂ ਦਾ ਜੀਵਨ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।